ਇੱਕ ਵਾਰ ਫੇਰ ਸਕੂਲੀ ਬੱਚਿਆਂ ਨੂੰ ਮੌਜਾਂ ਲੱਗੀਆਂ ਨੇ। ਦੱਸ ਦਈਏ ਕਿ ਕੱਲ ਨੂੰ ਫੇਰ ਸਕੂਲ ਬੰਦ ਰਹਿਣਗੇ, ਜਿਸ ਦਾ ਐਲਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਹੈ। ਦੱਸ ਦਈਏ ਕਿ ਅੱਜ 26 ਜਨਵਰੀ ਨੂੰ ਸਕੂਲਾਂ ਦੇ ਵਿੱਚ ਸਮਾਗਮ ਹੋਏ ਨੇ, ਉੱਚ ਪੱਧਰੀ ਸਮਾਗਮ ਹੋਏ ਨੇ, ਜਿਨ੍ਹਾਂ ਦੇ ਵਿੱਚ ਬੱਚਿਆਂ ਦੇ ਵੱਲੋਂ ਪਾਰਟਿਸਪੇਟ ਕੀਤਾ ਗਿਆ, ਹਿੱਸਾ ਲਿਆ ਗਿਆ। ਤਾਂ ਇਸ ਦੇ ਬਦਲੇ ਹੁਣ ਜਿਹੜੇ 27 ਜਨਵਰੀ ਜਾਣੀ ਕਿ ਕੱਲ੍ਹ ਨੂੰ ਜਿਹੜੇ ਸਾਰੇ ਸਰਕਾਰੀ ਸਕੂਲ ਨੇ ਉਹ ਬੰਦ ਰਹਿਣਗੇ, ਚਾਹੇ ਫਿਰ ਸਰਕਾਰੀ ਹੋਣ, ਪ੍ਰਾਈਵੇਟ ਹੋਣ, ਮਾਨਤਾ ਪ੍ਰਾਪਤ ਹੋਣ, ਸਾਰੇ ਸਕੂਲ ਨੇ ਜਿਹੜੇ ਉਹ 27 ਜਨਵਰੀ ਜਾਣੀ ਕਿ ਕੱਲ੍ਹ ਨੂੰ ਬੰਦ ਰਹਿਣਗੇ। ਲੰਬੀਆਂ ਛੁੱਟੀਆਂ ਤੋਂ ਬਾਅਦ ਇੱਕ ਵਾਰ ਫੇਰ ਸਰਕਾਰ ਨੇ ਸਰਕਾਰੀ ਛੁੱਟੀ ਦਾ ਐਲਾਨ ਕੀਤਾ, ਬੱਚਿਆਂ ਨੂੰ ਮੌਜਾਂ ਲੱਗੀਆਂ ਨੇ। ਤਾਂ ਦੱਸ ਦਈਏ ਕਿ ਕੱਲ੍ਹ ਨੂੰ ਸਾਰੇ ਸਕੂਲ ਬੰਦ ਰਹਿਣਗੇ, ਕਿਉਂਕਿ ਅੱਜ ਸਕੂਲਾਂ ਦੇ ਵਿੱਚ 26 ਜਨਵਰੀ ਮਨਾਈ ਗਈ ਆ, ਜਿਸ ਦੇ ਮੱਦੇਨਜ਼ਰ ਜਿਹੜਾ ਸਰਕਾਰ ਦੇ ਵੱਲੋਂ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਕੱਲ੍ਹ ਜਾਣੀ 27 ਜਨਵਰੀ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਹੁਸ਼ਿਆਰਪੁਰ ਵਿਖੇ ਕੌਮੀ ਝੰਡਾ ਲਹਿਰਾਇਆ ਗਿਆ। ਮੁੱਖ ਮੰਤਰੀ Bhagwant Mann ਨੇ ਹੁਸ਼ਿਆਰਪੁਰ ਵਿਖੇ ਕੌਮੀ ਝੰਡਾ ਲਹਿਰਾਉਣ ਮਗਰੋਂ ਐਲਾਨ ਕੀਤਾ ਕਿ ਭਲਕੇ 27 ਜਨਵਰੀ ਨੂੰ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀ ਰਹੇਗੀ। ਦੱਸ ਦਈਏ ਕਿ ਅੱਜ ਦੇਸ਼ ਭਰ ਦੇ ਵਿੱਚ 77ਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ। ਸਕੂਲਾਂ ਵਿੱਚ ਖਾਸ ਕਰ ਇਸ ਮੌਕੇ ਪ੍ਰੋਗਰਾਮ ਹੁੰਦੇ ਹਨ। ਉਂਝ 26 ਜਨਵਰੀ ਨੂੰ ਜਨਤਕ ਛੁੱਟੀ ਮਨਾਈ ਜਾਂਦੀ ਆ, ਪਰ ਸਕੂਲਾਂ ਵਿੱਚ ਬੱਚਿਆਂ ਤੇ ਟੀਚਰਾਂ ਨੂੰ ਝੰਡਾ ਲਹਿਰਾਉਣ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਉਣਾ ਪੈਂਦਾ। ਇਸ ਨੂੰ ਦੇਖਦਿਆਂ ਵੀ ਕੱਲ੍ਹ 27 ਜਨਵਰੀ ਨੂੰ ਸਕੂਲਾਂ ਦੇ ਵਿੱਚ ਛੁੱਟੀ ਰਹਿਣ ਵਾਲੀ ਆ। ਤਾਂ ਦੱਸ ਦਈਏ ਕਿ ਕੱਲ੍ਹ 27 ਜਨਵਰੀ ਨੂੰ ਛੁੱਟੀ ਰਹੇਗੀ, ਕਿਉਂਕਿ ਅੱਜ ਜਨਤਕ ਛੁੱਟੀ ਹੈ, ਸਰਕਾਰੀ ਛੁੱਟੀ ਹੈ, ਪਰ ਫਿਰ ਵੀ ਬੱਚਿਆਂ ਅਤੇ ਟੀਚਰਾਂ ਨੂੰ ਜਿਹੜਾ ਸਮਾਗਮਾਂ ਦੇ ਵਿੱਚ ਹਿੱਸਾ ਲੈਣ ਦੇ ਲਈ, ਝੰਡਾ ਲਹਿਰਾਉਣ ਦੇ ਲਈ ਜਿਹੜਾ ਉਹ ਆਉਣਾ ਪੈਂਦਾ, ਜਿਸ ਕਰਕੇ ਜਿਹੜਾ ਅੱਜ ਸਕੂਲ ਲੱਗੇ ਨੇ, ਭਾਵ ਸਕੂਲਾਂ ਦੇ ਵਿੱਚ ਜਾਂ ਉੱਚ ਪੱਧਰੀ ਜਿੱਥੇ ਵੀ ਜਿਹੜੇ ਸਕੂਲਾਂ ਦੇ ਇਕੱਠੇ ਸਮਾਗਮ ਹੋਏ ਨੇ, ਉੱਥੇ ਸਕੂਲਾਂ ਦੀ ਸ਼ਮੂਲੀਅਤ ਹੋਈ ਹੈ, ਬੱਚਿਆਂ ਤੇ ਟੀਚਰਾਂ ਨੇ ਹਿੱਸਾ ਲਿਆ। ਤਾਂ ਇਸ ਕਰਕੇ ਜਿਹੜੇ ਪੰਜਾਬ ਦੇ ਸਕੂਲ ਨੇ ਉਹ ਕੱਲ੍ਹ ਨੂੰ ਬੰਦ ਰਹਿਣਗੇ। ਸਾਰੇ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਦੱਸੀਏ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ 77ਵੇਂ ਗਣਤੰਤਰ ਦਿਵਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਰਾਸ਼ਟਰੀ ਝੰਡਾ ਲਹਿਰਾਉਣ ਸਮੇਂ ਜਿਹੜਾ ਇਹ ਐਲਾਨ ਕੀਤਾ ਗਿਆ, ਉਸ ਮਗਰੋਂ ਐਲਾਨ ਕਰ ਦਿੱਤਾ ਗਿਆ ਕਿ ਕੱਲ੍ਹ ਨੂੰ ਭਲਕੇ ਜਾਣੀ ਕਿ 27 ਜਨਵਰੀ ਨੂੰ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਰਹੇਗੀ, ਸਾਰੇ ਸਕੂਲ ਬੰਦ ਰਹਿਣਗੇ। ਦੱਸ ਦਈਏ ਕਿ ਬੱਚਿਆਂ ਨੂੰ ਇੱਕ ਵਾਰ ਫੇਰ ਮੌਜਾਂ ਲੱਗੀਆਂ ਨੇ। ਬੱਚਿਆਂ ਦੇ ਲਈ ਜਿਹੜੀ ਇਹ ਖੁਸ਼ੀ ਦੀ ਖਬਰ ਹੈ ਕਿ ਜਿਨ੍ਹਾਂ ਨੇ ਅੱਜ ਪਾਰਟੀਸਪੇਟ ਕੀਤਾ ਜਾਂ ਫਿਰ ਬੱਚੇ ਨੇ ਜਿਹੜੇ ਉਹ ਉਸ ਤਰ੍ਹਾਂ ਹਾਜ਼ਰੀ ਲਗਵਾਉਣ ਜਿਹੜੀ ਆ ਉਹ ਸਥਾਨਾਂ ਤੇ ਗਏ ਸੀ ਜਿੱਥੇ ਇਹ ਗਣਤੰਤਰ ਦਿਵਸ ਮਨਾਇਆ ਗਿਆ, ਤਾਂ ਉਹਨਾਂ ਸਕੂਲਾਂ ਦੇ ਵਿੱਚ ਜਿਹੜੀ ਆ ਭਲਕੇ ਛੁੱਟੀ ਰਹਿਣ ਵਾਲੀ ਆ। ਕੱਲ੍ਹ ਨੂੰ ਸਾਰੇ ਸਕੂਲ ਨੇ ਜਿਹੜੇ ਉਹ ਬੰਦ ਰਹਿਣਗੇ। ਸਰਕਾਰ ਦੇ ਵੱਲੋਂ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ।